ਜਦੋਂ ਦੀ ਖਾਸ ਕਰਕੇ ਇਹ ਮੌਸਮ ਦਾ ਜਿਹੜਾ ਤਕਾਜ਼ਾ ਬਣਿਆ ਹੈ ਤੇ ਰੋਡ ਡਿਸਟਰਬ ਹੋਣ ਕਾਰਨ ਖਾਸ ਟਰਾਂਸਪੋਰਟ ਤੇ ਬਹੁਤ ਵੱਡਾ ਜਿਹੜਾ ਅਸਰ ਹੈ ਜੰਮੂ ਕਸ਼ਮੀਰ ਦੀ ਟਰਾਂਸਪੋਰਟ ਤੇ ਪਿਆ। ਦਾਸ ਵੀ ਇਸ ਹਲਕੇ ਦੇ ਨਾਲ ਵਾਬਸਤਾ ਹੈ ਔਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੇਖ ਰਿਹਾ ਜਿੱਥੇ ਸਾਡੇ ਡਰਾਈਵਰ ਔਰ ਟਰਾਂਸਪੋਰਟ ਇੱਕ ਬਹੁਤ ਜ਼ਿਆਦਾ
ਨਹੀਂ, ਨਹੀਂ, ਜਿਹੜੀ ਘਟਨਾ ਅੱਜ ਘਟੀ ਹੈ, ਜਿਹੜਾ SSP traffic ਸਾਹਿਬ ਜੀ ਨੇ ਇੱਕ ਡਰਾਈਵਰ ਦੀ ਪੱਗ ਉਤਾਰੀ, ਉਹਦੇ ਬਾਰੇ ਦੱਸੋ ਤੁਸੀਂ।
ਬੜੀ ਨਿੰਦਣਯੋਗ ਘਟਨਾ ਹੈ। ਮੈਂ ਆਪ ਜੀ ਦੇ ਚੈਨਲ ਤੇ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ, ਬਹੁਤ ਨਿੰਦਣਯੋਗ ਘਟਨਾ ਹੈ, ਕਿਉਂਕਿ ਸਿੱਖ ਨੂੰ ਇਹ ਇੱਕ ਹੱਕ ਹੈ, ਦਸਤਾਰ ਉਸਦਾ ਸਭ ਤੋਂ ਵੱਡੀ ਇੱਜ਼ਤ ਹੈ। ਅਗਰ ਉਸਦੀ ਇੱਜ਼ਤ ਤੇ ਹੱਥ ਪਾਇਆ ਤੇ ਬਹੁਤ ਵੱਡੀ ਨਿੰਦਣਯੋਗ ਘਟਨਾ ਹੈ। ਬਹੁਤ ਜਲਦੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੁੱਖ ਸੇਵਾਦਾਰ, ਉਹ ਵੀ ਸਾਰੀ ਡਿਸਟ੍ਰਿਕਟ ਕਮੇਟੀ ਇੱਥੇ ਪਹੁੰਚ ਰਹੀ ਹੈ। ਔਰ ਅਸੀਂ ਜ਼ਰੂਰ ਆਪ ਜੀ ਦੇ ਮਾਧਿਅਮ ਤੋਂ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਕਿਤੇ ਨਾ ਕਿਤੇ ਸਿੱਖਾਂ ਦੇ ਸੈਂਟੀਮੈਂਟ ਤੇ ਹਰਟ ਹੋਇਆ ਔਰ ਅਗਰ SSP ਸਾਹਿਬ ਇਸ ਤੇ ਮਾਫੀ ਮੰਗਦੇ ਨੇ ਤੇ ਜ਼ਰੂਰ ਕੁਛ ਨਾ ਕੁਛ
ਪਰ ਮੈਕਸਿਮਮ ਸੰਗਤ ਜਿਹੜੀ ਕਮੈਂਟ ਕਰ ਰਹੀ ਹੈ, ਕਹਿ ਰਹੀ ਹੈ ਲੀਗਲ ਐਕਸ਼ਨ ਹੋਣੀ ਚਾਹੀਦੀ ਹੈ। ਜਿੰਨੇ ਕਮੈਂਟ ਆ ਰਹੇ ਨੇ, ਲੋਕ ਕਹਿੰਦੇ FIR ਲੱਗਣੀ ਚਾਹੀਦੀ ਹੈ। ਲੋਕਾਂ ਦਾ ਮੈਕਸਿਮਮ ਕਮੈਂਟ ਜਿਹੜੇ ਨਾ।
ਜ਼ਿੰਮੇਵਾਰ ਸੰਸਥਾ ਹੈ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਜ਼ਿੰਮੇਵਾਰ ਸੰਸਥਾ ਹੈ। ਜ਼ਰੂਰ ਸਾਡੇ ਨੋਟਿਸ ਦੇ ਵਿੱਚ 1 ਘੰਟਾ ਪਹਿਲੇ ਇਹ ਜਿਹੜਾ ਇਨਸੀਡੈਂਟ ਹੈ, ਇਹ ਆਇਆ ਹੈ ਔਰ ਅਸੀਂ ਇਸ ਤੇ ਜ਼ਰੂਰ, ਜਿਸ ਤਰ੍ਹਾਂ ਹੀ ਮੁੱਖ ਸੇਵਾਦਾਰ ਸਾਹਿਬ ਪਹੁੰਚਦੇ, ਪ੍ਰਧਾਨ ਸਾਹਿਬ ਪਹੁੰਚ ਰਹੇ ਨੇ, ਵੀਰ ਜਗਪਾਲ ਜੀ।
ਫਿਰ ਵੀ ਸੰਗਤ ਦੀ ਗੱਲ ਵੀ ਸੁਣ ਲੈਣੀ ਚਾਹੀਏ। ਮਤਲਬ ਸੰਗਤ, ਲੋਕ ਕੀ ਕਹਿ ਰਹੇ ਨੇ, ਇਹ ਤਾਂ ਅਸੀਂ ਆਪਣੀ ਰਾਏ ਦੇ ਰਹੇ ਹਾਂ, ਮਾਫੀ ਮੰਗ ਲਓ, ਲੋਕਾਂ ਦੀ ਵੀ ਸੁਣ ਲੈਣੀ ਚਾਹੀਏ। ਮੈਕਸਿਮਮ ਲੋਕ ਕੀ ਕਹਿ ਰਹੇ ਨੇ, ਕਿਉਂਕਿ ਮੈਕਸਿਮਮ ਜਿਹੜੇ ਲੋਕੀ ਕਮੈਂਟ ਕਰ ਰਹੇ ਨੇ, ਉਹ ਕਹਿ ਰਹੇ ਨੇ ਲੀਗਲ ਐਕਸ਼ਨ, FIR ਜ਼ਰੂਰੀ ਹੈ।
ਜੀ।